ਵਾਹਿਗੁਰਜ ਜੀ ਕਾ ਖਾਲਸਾ ਵਾਹਿਗੁਰਜ ਜੀ ਕੀ ਫਤਿਹ ਅੱਜ ਧੰਨ ਧੰਨ ਗੁਰੂ ਅਰਜਨ ਜੇ ਅਰਜਨ ਦੇ ਪਾਸ਼ਾ ਜੀ ਦਾ ਸ਼ਹੀਦੀ ਦਿਵਸ ਹੈ ਅੱਜ ਸ਼ਹੀਦੀ ਦਿਨ ਦਿਹਾੜਾ ਜਿਹੜਾ ਉਹਦੇ ਚ ਸਾਰੇ ਜਗ੍ਹਾ ਤੇ ਸੰਗਤਾਂ ਸ਼ਵੀਲਾਂ ਲੱਗ ਰਹੀਆਂ ਗਰਮੀ ਦਾ ਮੌਸਮ ਹੈ ਔਰ ਸਮਝ ਸਕਦੇ ਆਪਾਂ ਵੀ ਐਦਾਂ ਦੇ ਦਿਨਾਂ ਚ ਜਦੋਂ ਗੁਰੂ ਸਾਹਿਬ ਨੂੰ ਤਤੀ ਤਵੀ ਤੇ ਬਿਠਾਇਆ ਹੋ ਤੇ ਸਿਰ ਚ ਵੀ ਗਰਮ ਰੇਤਾ ਪਾਈ ਹੋਗੀ ਉਦ ਕੀ ਹਾਲਾਤ ਹੋਣਗੇ ਉਦੋਂ ਦੇ ਉਦੋਂ ਦਾ ਜਿਹੜਾ ਰਾਜ ਹੈ ਸ਼ਾਸਨ ਹੈ ਉਹ ਕਿੰਨਾ क्रूअल ਕਿੰਨਾ ਜ਼ਾਲਮ ਸੀ ਸੋ ਅੱਜ ਵੀ ਸਾਨੂੰ ਦੇਖਣ ਦੀ ਵਿਚਾਰਨ ਦੀ ਲੋੜ ਹੈ ਫਿਰ ਗੁਰੂ ਸਾਹਿਬ ਨੇ ਜਿਸ ਪਰਪਸ ਜਿਸ ਮੰਤਵ ਵਾਸਤੇ ਸ਼ਹਾਦਤ ਦਿੱਤੀ ਹੈ ਅਸੀਂ ਉਹਦੇ ਪ੍ਰਤੀ ਸਾਰੇ ਫੋਕਸਡ ਰਹੀਏ ਕਮਿਟਡ ਰਹਿਣਾ ਚਾਹੀਦਾ ਔਰ ਇਸ ਥਾਂ ਤਾਂ ਵੈਸੇ ਵੀ ਧੰਨ ਧੰਨ ਗੁਰੂ ਰਾਮਦਾਸ ਜੀ ਦਾ ਲੰਗਰ ਸਥਾਨ ਜਿਹੜਾ ਹੈ ਇੱਥੋਂ ਪੂਰੇ ਪੰਜਾਬ ਨੂੰ ਹਸਤਾਲਾ ਨੂੰ ਲੰਗਰ ਜਾਂਦਾ ਬਣ ਕੇ ਔਰ ਮਰੀਜ਼ਾਂ ਨੂੰ ਸੇਵਾ ਜਿਹੜੀ ਆ ਸਾਰੇ ਪੰਜਾਬ ਚ ਹੁੰਦੀ ਆ ਔਰ ਇਦਾਂ ਹੀ ਲੰਗਰ ਸਥਾਨ ਮਧੀਰ ਵੀ ਐ ਮੁਕਸਰ ਸਾਹਿਬ ਚ ਤੇ ਮਾਲਵੇ ਦਾ ਤੇ ਮਾਝੇ ਚ ਵੀ ਬਹੁਤ ਜਲਦ ਲੰਗਰ ਸਥਾਨ ਇਦਾਂ ਦਾ ਹੀ ਇੱਕ ਬਾਬਾ ਮਨਜੀਤ ਸਿੰਘ ਜੀ ਦਾ ਧਿਆਨ ਹੈ ਔਰ ਗੁਰੂ ਸਾਹਿਬ ਨੇ ਉਹਨਾਂ ਦਾ ਧਿਆਨ ਪੂਰਾ ਵੀ ਕਰ ਹੀ ਦਿੰਦੇ ਆ ਸੋ ਆਪ ਜੀ ਨੂੰ ਪਤਾ ਹੈ ਜਿਵੇਂ ਐਂਬੂਲੈਂਸ ਸੇਵਾ ਪਹਿਲਾਂ ਚੱਲਦੀ ਐ ਇੱਥੋਂ ਦਵਾਈਆਂ ਦੀ ਬਿਲਕੁਲ ਫ੍ਰੀ ਸੇਵਾ ਚੋ ਰਹੀ ਐ ਇਹ ਇੱਕ ਛੋਟਾ ਹਸਪਤਾਲ ਦਾ ਰੂਪ ਐ ਔਰ ਉਹਦੇ ਵਿੱਚ ਲੈਬਾਰਟਰੀ ਸੀ ਜਿੱਥੇ ਸਾਰੇ ਬਾਡੀ ਦੇ ਟੈਸਟ ਹੁੰਦੇ ਫਰੀ ਕੋਈ ਪੈਸਾ ਨਹੀਂ ਲੱਗਦਾ ਉੱਥੇ ਜਿੱਥੇ ਸੈਮੀ ਆਟੋ ਐਨਲਾਈਜ਼ਰ ਜਾਂ ਹੋਰ ਸੈੱਲ ਕਾਊਂਟਰ ਸਾਰੀਆਂ ਵਧੀਆ ਕੰਪਨੀ ਦੀਆਂ ਮਸ਼ੀਨਾਂ ਲੱਗੀਆਂ ਸੀ ਉਹਦੇ ਨਾਲ ਨਾਲ ਇੱਕ ਸਿਰਫ ਇੱਕੋ ਹੀ ਸੇਵਾਦਾਰ ਜਿਹੜੇ ਆ ਇਹ ਦੇਖਣ ਦੀ ਲੋੜ ਹੈ ਕਿ ਤਨਤਨ ਗੁਰੂ ਰਾਮਦਾਸ ਜੀ ਦਾ ਜਿਹੜਾ ਕੰਮ ਹੈ ਜਾਂ ਕੋਈ ਕਾਰਜ ਹੁੰਦੇ ਆ ਉਹ ਆਪ ਹੀ ਗੁਰੂ ਸਾਹਿਬ ਕਰਦੇ ਆ ਇਹ ਚ ਇਦਾਂ ਸੋਚਣ ਦੀ ਲੋੜ ਨਹੀਂ ਵੀ ਅਸੀਂ ਕਰਤਾ ਬਣੀਏ ਜਾਂ ਸਾਡੇ ਕਰਕੇ ਕੁਝ ਹੋ ਰਿਹਾ ਡਾਕਟਰ ਲਖਵੀਰ ਬੈਠਾ ਹੈ ਤਾਂ ਮਰੀਜ਼ ਪਤਾ ਨਹੀਂ ਜਦਾ ਨਾ ਨਾ ਗੁਰੂ ਸਾਹਿਬ ਦੀ ਆਪਣੀ ਕਿਰਪਾਈ ਹੈ ਔਰ ਜਿਹੜੇ ਮਰੀਜ਼ ਠੀਕ ਵੀ ਹੁੰਦੇ ਉਹ ਵੀ ਗੁਰੂ ਸਾਹਿਬ ਦੀ ਬਖਸ਼ਿਸ਼ ਸਦਕਾ ਹੀ ਠੀਕ ਹੁੰਦੇ ਅਸੀਂ ਕਿਉਂਕਿ ਦੇਖਿਆ ਥੋੜੇ ਸਮੇਂ ਚ ਕਿ ਇਦਾਂ ਦੇ ਪੇਸ਼ੈਂਟ ਜਿਹੜੇ ਠੀਕ ਹੋਏ ਜਿਹੜੇ ਮੈਂ ਵੀ ਹੈਰਾਨ ਆ ਕਿ ਕਿੱਦਾਂ ਠੀਕ ਹੋ ਗਏ ਤੇ ਉਹ ਗੁਰੂ ਸਾਹਿਬ ਦੀ ਬਖਸ਼ਿਸ਼ ਹੀ ਹੈ ਸੋ ਮੈਂ ਇੱਧਰ ਪਿੱਛੇ ਜਦੋਂ ਦੇਖਦੇ ਤੁਸੀਂ ਜਾਵੋਗੇ ਹੁਣ ਲੈਬੋਰਾਟਰੀ ਚ ਤੇ ਉੱਥੇ ਇੱਕ ਸੇਵਾਦਾਰ ਇੱਕ ਸਿੰਘ ਨਹੀਂ ਸੇਵਾ ਕਰ ਦਿੱਤੀ ਸਾਰੀ ਤੇ ਔਰ ਚੈੱਕ ਦੇ ਦਿੱਤਾ ਵੀ ਜੀ ਤੁਸੀਂ ਫੁੱਲੀ ਆਟੋਮੈਟਿਕ ਫੁੱਲੀ ਆਟੋ ਐਨਾਲਾਈਜ਼ਰ ਲਿਆਓ ਤੇ ਜਿੰਨੇ ਦੀ ਉਹ ਹੈਗੇ ਆ ਚਮਾਇਆ ਭਰ ਲੋ ਤੇ ਉਹ ਸੇਵਾ ਲੈ ਲੋ ਸੋ ਇਦਾਂ ਦੇ ਸੇਵਾ ਕਰਨ ਵਾਲੇ ਜਿੱਥੇ ਬੈਠੇ ਹੋਣ ਉੱਥੇ ਜੇ ਵੱਡੇ ਸੁਪਨਾ ਵੀ ਲਿਆ ਜਾਵੇ ਵੀ ਆਉਣ ਵਾਲੇ ਸਮੇਂ ਚ ਪੀਜੀਆਈ ਵਰਗਾ ਵੱਡਾ ਹਸਪੀਟਲ ਬਣੂਗਾ ਤੇ ਕੋਈ ਬਹੁਤ ਵੱਡੀ ਗੱਲ ਨਹੀਂ ਇਹ ਬਹੁਤ ਛੋਟੀ ਪੈ ਜਾਣੀ ਗੱਲ ਕਿਉਂਕਿ ਮੈਨੂੰ ਪਤਾ ਲੱਗਾ ਸੀ ਵੀ ਐਮ ਆਰ ਆਈ ਸੀਟੀ ਦੀ ਸੇਵਾ ਜਿਹੜੀ ਆ ਬਾਬਾ ਜੀ ਦੱਸ ਰਹੇ ਸੀ ਇੱਕ ਅਮਰੀਕਾ ਚ ਇੱਕ ਇੱਕ ਪਰਸਨ ਇੱਕ ਇੱਕ ਗੁਰਸਿੱਖ ਨਹੀਂ ਲੈ ਲਈ ਹੈ ਸੋ ਇਹ ਜਿਹੜੀ ਫੁੱਲੀ ਆਟੋ ਐਨਲਾਈਜ਼ਰ ਆ ਇਹਦੇ ਚ ਹੁਣ ਬਹੁਤ ਜਲਦ ਤੁਸੀਂ ਦੇਖਿਓ ਉਧਰ ਵੀ ਔਰ ਜਿਹੜੀ ਰਿਪੋਰਟਾਂ ਦੇਰ ਨਾਲ ਮਿਲਦੀਆਂ ਸੀ ਸ਼ਾਮ ਤਾਈਂ ਬਿਠਾ ਲੈਂਦਾ ਸੀ ਉਹ ਹੁਣ ਘੰਟੇ ਵਿੱਚ ਹੀ ਰਿਪੋਰਟ ਮਿਲ ਜਾਂਦੀ ਆ ਔਰ ਇੱਕ 200 ਟੈਸਟ ਜਿਹੜਾ ਇੱਕ ਘੰਟੇ ਚ ਹੀ ਲੱਗ ਜਾਂਦਾ 40 ਸੈਂਪਲ ਅਸੀਂ ਉਸ ਮਸ਼ੀਨ ਵਿੱਚ ਇੱਕਦਮ ਇੱਕੋ ਹੀ ਟਾਈਮ ਤੇ ਲਾ ਦਈਦਾ ਐਮਰਜੈਂਸੀ ਕੋ ਆ ਜਾਂਦੀ ਆ ਵਿੱਚ ਇੱਕਦਮ ਟੈਸਟ ਕਰਨਾ ਪੈਂਦਾ ਉਹਨੂੰ ਮਸ਼ੀਨ ਨੂੰ ਰੋਕ ਕੇ ਉਹ ਚ ਕਿੰਨੀਆਂ ਹੀ ਆਪਸ਼ਨਸ ਹੋ ਰਹਿ ਸੋ ਇਹ ਜਿਹੜੀ ਇਹਦਾ ਲਾਭ ਸਾਰੀਆਂ ਸੰਗਤਾਂ ਲੈਣ ਔਰ ਇਹ ਫਰੀ ਸੇਵਾ ਆ ਜਿੱਥੇ ਅੱਜ ਦੇ ਸਮੇਂ 'ਚ ਲੋਕਾਂ ਤੋਂ ਬੀਅਰ ਨਹੀਂ ਅਫੋਰਡ ਨਹੀਂ ਕਰ ਸਕਦੇ ਟੈਸਟ ਇਲਾਜ ਮਹਿੰਗਾ ਨਹੀਂ ਅਫੋਰਡ ਕਰ ਸਕਦੇ ਉੱਥੇ ਇਹ ਗੁਰੂ ਸਾਹਿਬ ਦੇ ਸਥਾਨ ਤੇ ਇਸ ਤੇ ਜਿਹੜਾ ਇਹ ਉਪਰਾਲਾ ਆ ਇਹ ਬਹੁਤ ਵੱਡਾ ਉਪਰਾਲਾ ਹੈ ਗੁਰੂ ਸਾਹਿਬ ਆਪ ਹੀ ਬਖਸ਼ਿਸ਼ ਕਰ ਰਹੇ ਆ ਔਰ ਇਹਦੇ 'ਚ ਲੋਕਾਂ ਨੂੰ ਲਾਭ ਲੈਣਾ ਚਾਹੀਦਾ ਔਰ ਲੋੜਵੰਦ ਖਾਸ ਕਰਕੇ ਜਿਹੜੇ ਆ ਉਹ ਜਰੂਰ ਇੱਥੇ ਆਉਣ ਉਹਨਾਂ ਨੂੰ ਪੈਸੇ ਕਰਕੇ ਨਹੀਂ ਕੋਈ ਸੇ ਗੱਲਾਂ ਪਿੱਛੇ ਰਹਿਣਾ ਚਾਹੀਦਾ ਵਾਹਿਗੁਰਜੀ ਕਾ ਖਾਲਸਾ ਵਾਹਿਗੁਰਜੀ ਕੀ ਫਤਿਹ ਵਾਹਿਗੁਰਜੀ ਕਾ ਖਾਲਸਾ ਵਾਹਿਗੁਰਜੀ ਕੀ ਫਤਿਹ ਸਤਿਗੁਰੂ ਰਾਮਦਾਸ ਜੀ ਦੀ ਕਿਰਪਾ ਨਾਲ ਇਹ ਜੋ ਲੈਬ ਹੈ ਇਹਦੇ ਵਿੱਚ ਫੁੱਲੀ ਮਸ਼ੀਨ ਇੰਸਟਾਲ ਕੀਤੀ ਗਈ ਹੈ ਪਹਿਲਾਂ ਸਾਡਾ ਜੋ ਲੈਬ ਦਾ ਬੇਸਿਕ ਕਨਸੈਪਟ ਸੀਗਾ ਜਿਹਦੇ ਵਿੱਚ ਸੈਮੀ ਆਟੋਮੇਟਿਡ ਮਸ਼ੀਨਸ ਸੀਗੀਆਂ ਉਹਦੇ ਤੇ ਸਾਡਾ ਵਰਕਲੋਡ ਪੂਰਾ ਨਹੀਂ ਆ ਰਿਹਾ ਸੀਗਾ ਜਿਹਦੇ ਕਰਕੇ ਸਾਨੂੰ ਫੁੱਲੀ ਮਸ਼ੀਨ ਸਾਡੀ ਰਿਕੁਆਇਰਡ ਬਣੀ ਹੈ ਔਰ ਇਹਦੇ ਦੇ ਨਾਲ ਇੱਕ ਆਨ ਦੇ ਨਾਲ ਇੱਕ ਸਾਡਾ ਸਭ ਤੋਂ ਵੱਡਾ ਬੈਨੀਫਿਟ ਇਹ ਹੈ ਜੀ ਕਿ ਜੋ ਪੇਸ਼ੈਂਟ ਨੂੰ ਪਹਿਲਾਂ 4 ਵਜੇ ਤੱਕ ਵੇਟ ਕਰਨਾ ਪੈਂਦਾ ਸੀਗਾ ਹੁਣ ਪੇਸ਼ੈਂਟ ਨੂੰ ਵਿਦਿਨ 2 ਆਵਰਸ ਰਿਪੋਰਟ ਮਿਲ ਜਾਇਆ ਕਰੇਗੀ ਸੋ ਇਹ ਜੋ ਮਸ਼ੀਨ ਹੈ ਇਹਦੇ ਵਿੱਚ ਇੱਕ ਘੰਟੇ ਦੇ ਵਿੱਚ 200 ਪੈਰਾਮੀਟਰ ਇਹ ਡਨ ਕਰਦੀ ਹੈ ਜੀ ਜਿਹਦੇ ਵਿੱਚ ਹੋਲ ਬੋਡੀ ਸਾਰੇ ਟੈਸਟ ਹੋ ਜਾਂਦੇ ਜੀ ਬਾਇਓਕੈਮਿਸਟਰੀ ਦੇ ਲਾਈਕ ਰੀਨਲ ਫੰਕਸ਼ਨ ਟੈਸਟ ਹੋ ਗਿਆ ਲਿਪਿਡ ਪ੍ਰੋਫਾਈਲ ਹੋ ਗਿਆ ਜੀ ਐਲ ਐਫ ਟੀ ਟੈਸਟ ਹੋ ਗਿਆ ਆਇਰਨ ਪ੍ਰੋਫਾਈਲ ਹੋ ਗਿਆ ਐਚ ਵੀ ਬੀ ਸੀ ਸੀ ਆਰ ਪੀ ਆਰ ਫੈਕਟਰ ਵਗੈਰਾ ਸਾਰੇ ਟੈਸਟ ਇਹਦੇ ਵਿੱਚ ਹਾਈ ਕੁਰੇਸ ਔਰ ਸਾਰਾ ਸਟਾਫ ਸਾਡਾ ਵੈਲ ਕੁਆਲੀਫਾਈਡ ਆ ਐਕੂਰੇਟ ਰਿਪੋਰਟ ਦੇ ਨਾਲ ਔਰ ਜਲਦੀ ਤੋਂ ਜਲਦੀ ਹੋਰ ਵੀ ਇਸ ਤੋਂ ਵੱਡੀਆਂ ਸੇਵਾਵਾਂ ਧੰਨ ਗੁਰ ਰਾਮਦਾਸ ਜੀ ਦੀ ਕਿਰਪਾ ਨਾਲ ਦੇਣ ਦੀ ਕਿਰਪਾਤਾ ਕਰਾਂਗੇ